ਆ ਗਈ ਤੜਕੇ ਬਹਿਰੀ ਆ ਗਈ ਬਈ। ਆ ਆਉਂਦੀ ਆ ਯਾਰ, ਤੜਕੇ ਪੈ ਗਈ ਭੈਣ ਦੀ, ਤੜਕੇ ਪੈ ਗਈ।
ਪੈ ਗਿਆ ਖੱਡਾ। ਉਹ ਸਤਨਾ
ਸਤਨਾਮ ਮੰਗੇ ਨਾ ਕਿੱਥੇ ਆ?
ਲਿਆਓ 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 ਬਈ ਲਿਆਓ।
ਸਾਹਮਣੇ ਚੱਲਾਂਗੇ।
ਸਰਜੀਤ ਜੋਧਪੁਰ।
ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ। ਸਵੇਰ ਸਵੇਰ ਚੱਲਦੇ ਆ ਪਹਿਲਾਂ ਮਨਪ੍ਰੀਤ ਕੋਲੇ। ਮਤਲਬ ਕਬੂਤਰ ਕਬੂਤਰ ਕੱਢੀ ਜਾਂਦੇ, ਮਤਲਬ ਕੱਢ ਹੀ ਤੇ ਨਾ ਉੱਡੇ ਫਿਰਦੇ ਹੈਗੇ। ਤੇ ਫਿਰ ਮੈਂ ਤੇ ਗੱਗੂ ਚੱਲਾਂਗੇ ਬਾਰੀ ਤੇ, ਦੂਸਰ ਪਈ ਸੀ ਨਾ, ਤੇ ਉੱਥੇ ਚੱਲ ਕੇ ਵੇਖਦੇ ਕਿੰਨੇ ਕਬੂਤਰ ਛੁੱਟੇ ਅਣਦੂਰੀ ਯਾਰ ਨਾ, ਵੀ ਕਿੰਨਿਆਂ ਦੇ ਮੋਹਰਾਂ ਮੋਹਰੋਂ ਲੱਗੀਆਂ ਹੋਈਆਂ, ਕੀ ਹਿਸਾਬ ਕਿਤਾਬ ਆ ਨਾ। ਤੇ ਚੱਲਦੇ ਆ 10 ਕੁ ਮਿੰਟ ਤੱਕ ਤੇ ਤੁਹਾਨੂੰ ਚੱਲ ਕੇ ਦਿਖਾਉਣੇ ਆਪਾਂ।
ਬਾਬੇ ਦਾ ਮੋਟਰਸਾਈਕਲ ਆ ਗਿਆ ਜੀ ਛੱਡਣ ਇੱਥੇ।
ਬਸ ਹੁਣ ਦੋ ਚੱਲਦੇ ਆ ਬਾਈ ਤੇ। ਤੇ ਤਿੰਨ ਕਬੂਤਰ ਸ਼ਿਕਾਰ ਕੱਢਦੇ ਬਾਹਰ ਆਪਣੇ ਕਬੂਤਰੀਆਂ।
ਹਾਂ, ਤਿੰਨ ਆਪਣੇ ਛੱਡ ਤੇ ਕਬੂਤਰ ਫਿਰਦੇ ਹੋਣਗੇ ਇੱਥੇ, ਦਿਖਾਵਾਂਗੇ ਕੋਈ ਨਾ।
ਅੱਛਾ ਲੈ ਵੀ ਆਏ ਚੱਲੀਏ ਮੁੰਡਿਆ।
ਆਏ ਛੱਡੇ ਹੋਏ ਕਬੂਤਰ ਆ ਜਾਂਦੀ ਬਗਲ ਪੁੰਜੇ ਵਾਲੀ
ਹਾਂ, ਤੇ ਹੁਣ ਆਪਾਂ ਆਪਣਾ ਮੋਟਰਸਾਈਕਲ ਕਰੀਏ ਗਰਮ, ਚੱਲੀਏ ਬਾਜੀ ਤੇ।
ਆ ਜਾਂਦੀ ਕਬੂਤਰੀਆਂ ਦਾ। ਉਹ ਯਾਰ ਤੁਹਾਡਾ ਫੋਕਸ ਨਹੀਂ ਹੁੰਦਾ।
ਓਏ ਆ ਮੈਂ ਕੱਟੂੰਗਾ। ਲਓ ਜੀ, ਤੇ ਮੋਟਰਸਾਈਕਲ ਕਰੀਏ ਨੇ ਗਰਮ, ਮੈਂ ਤੇ ਗੱਗੂ ਗਿੱਲ, ਤੇ ਹੁਣ ਚੱਲਦੇ ਆ ਲੂਲ ਬਾਈ ਬਾਜੀ ਤੇ ਹਨਾ।
ਥੱਲੇ ਆਈ ਕੰਬਲ ਖੇਸ ਲੈ ਲਿਆ ਆਪਾਂ ਪੂਰੇ।
ਤੇ ਚੱਲੀਏ ਚੋਪਰਾ। ਇਹ ਤਾਂ ਮੈਂ ਹੀ ਲੈਣਾ, ਤੂੰ ਤਾਂ ਮਗਰ ਹੀ ਬਹਿ ਜਾ।
ਲੈ ਮੈਂ ਤਾਂ ਉਹੀ ਮਰ ਜੂ ਠੰਡ 'ਚ।
ਐ ਵੇਖ ਤੂੰ, ਐ ਵੇਖ, ਐ ਕਰ, ਦੂਜਾ ਤੂੰ ਚੱਕ ਲੈ, ਦੂਜੀ ਚੱਕ ਲੈ।
ਉਹ ਨਹੀਂ ਨਹੀਂ, ਭੈੜਾ ਲੱਗੂ ਬਾਅਦ ਹਲਾ ਦੂਜੇ ਲੱਗਾਂਗੇ ਬਿੱਲੇ ਮਾਰ ਜੇ।
ਤੇ ਦੋਨੇ ਇੱਕ ਕਿਵੇਂ ਲਵਾਂਗੇ? ਨਹੀਂ ਨਹੀਂ, ਦੋਨੇ ਫਿਰ ਇੱਕ, ਦੋਨੇ ਆਪਾਂ ਇੱਕ ਕਿਵੇਂ ਲਵਾਂਗੇ?
ਉਹ ਲੀਓ ਵੀ ਹੈਗਾ ਆਪਣੇ ਨਾਲ, ਉਹੀ ਲੱਗਾਂਗੇ ਆਪਾਂ ਤਾਂ।
ਲਓ ਜੀ, ਪਿੰਡ ਲੂਲ ਬਾਈ ਸਾਹਮਣੇ ਆ ਗਿਆ।
ਹਾਂਜੀ ਪਹੁੰਚ ਗਏ ਆ ਜੀ ਲੂਲ ਬਾਈ। ਠੰਡ ਵਾਲੀ ਆ ਜੀ, ਕੰਬਲ ਲੈ ਕੇ ਆਏ ਆ।
ਵਾਲਾ ਬਰਫ ਵੀ ਜੰਮੀ ਪਈ ਬਈ।
ਬਰਫ ਹੀ ਜੰਮੀ ਪਈ ਆ, ਪੈਰ ਸੰਨ ਹੋ ਗਏ ਸਾਡੇ।
ਵੇਖ ਇੱਧਰ ਕਿੰਨਾ ਤਗੜਾ ਵਿਊ ਆਉਂਦਾ ਨਾ ਯਾਰ ਸੁਬਾ ਸੁਬਾ।
ਹਾਂ, ਬੜਾ ਘੈਂਟ ਵਿਊ ਆ।
ਤੇ ਇਹ ਓਲੇ ਤਾਂ ਨਹੀਂ ਵੱਜੇ ਮੈਨੂੰ ਹਿਸਾਬ ਨਾਲ ਯਾਰ।
ਨਹੀਂ ਨਹੀਂ, 8 ਵਜੇ ਨਹੀਂ ਅਜੇ, ਚੱਲ ਕੇ ਦਿਖਾਉਂਦੇ ਜੀ ਤੁਹਾਨੂੰ।
ਬਾਕੀ ਚੱਲ ਕੇ ਵੇਣੇ ਬਾਬਾ ਓਲੇ ਵੱਜੇ ਕਿ ਨਹੀਂ ਵੱਜੇ। ਆਪਣੇ ਕੋਲ ਦੇ ਕੰਡੀਸ਼ਨ ਦੱਸਾਂਗੇ ਕੀ ਕਰੂ ਅੱਜ, ਚੱਲ ਕੇ ਦੱਸਦੇ ਨਾ।
ਹਾਂ ਕੀ ਕਰੂਗਾ
ਤੇ ਚਲੋ ਚੱਲਦੇ ਆਂ ਤੇ ਫੇਰ ਤੁਹਾਨੂੰ ਦਿਖਾਉਣੇ ਹੈਗੇ।
ਬਾਕੀ ਬਾਕੀ ਵਾਹਿਗੁਰੂ ਨੂੰ ਪਤਾ ਜੀ ਕੀ ਬਾਤ ਆ।
ਹਾਂਜੀ, ਦਿਖਾ ਦਈਏ ਮੁੰਡਿਆ, ਦਿਖਾ ਦਈਏ ਕਿੰਨੇ ਕੋਈ ਬੈਠੇ ਹੈਗੇ, ਕਿੰਨੇ ਪਿੰਜਰੇ ਪਏ ਇੱਥੇ।
ਦਿਖਾਉਂਦੇ ਆ। ਆਹ ਮਾਹੌਲ ਚੈੱਕ ਕਰੋ ਕਿਹੜਾ ਇੱਕ ਨੰਬਰ ਆ ਪੂਰਾ।
ਸਤਨਾਮ ਮੰਗੇ ਨਾ। ਉਹ ਸਤਨਾਮ ਸਤਨਾਮ ਮੰਗੇ ਨਾ ਕਿੱਥੇ ਆ?
ਲਿਆਓ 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 ਬਈ ਲਿਆਓ।
ਸਾਹਮਣੇ ਚੱਲਾਂਗੇ।
ਸਰਜੀਤ ਜੋਧਪੁਰ।
ਕੀ ਭਾਈ ਇੱਦਾਂ ਤੋਂ ਲਾ ਵੀਡੀਓ।
ਡਾਕਟਰ ਲੰਬੀ।
0.5
ਕਰਨ ਬਠਿੰਡਾ।
ਉਹ ਕਰਨ ਬਠਿੰਡਾ।
ਪਹਿਲਾਂ ਨਾ ਐ ਨਹੀਂ ਚੈੱਕ ਤਾਂ ਕਰ, ਵੇਖ ਤਾਂ ਲੈ ਕਬੂਤਰ ਆ ਜਿਹਨੂੰ ਅੱਜ ਵਿਖਾ ਬਈ ਕਿੱਥੇ ਤੇਰਾ ਐ ਬੋਲੀ ਨਾ ਲਗਾਤਾਰ।
ਉਹ ਕਰਨ ਉਹ ਸੁਬਾ ਫੜਿਆ ਯਾਰ।
ਤੈਨੂੰ ਵੇਖ ਯਾਰ, ਤੈਨੂੰ ਮੜ
ਰਾਤ ਹੀ
ਮੈਂ ਵੇਖੀ ਜਾਂਦਾ, ਕਿਉਂ ਟੈਨਸ਼ਨ ਲੈਣਾ।
ਗੋਸ਼ਾ ਮਾਨਾ।
ਔਰ ਆ ਇੱਧਰ ਮਗਰਾ ਜੀ
ਉਹ ਲਿਆ ਬਾਈ।
ਲਿਆ ਬਈ, ਇੱਥੇ ਕਿਉਂ ਰਾਦਾ।
ਲੱਖਾ ਮੱਲਣ।
ਨੇੜੇ ਦਿਖਾ ਲਓ ਨਾ ਪਹਿਲਾਂ ਸਾਰੇ।
ਓਮੀ ਲੱਖੂ ਆਣਾ। ਡਾਕਟਰ ਮਾਹੂ ਆਣਾ। ਨਿੱਕੂ ਮੰਗੇ ਨਾ।
ਹੈਗਾ ਹੈਗਾ ਬਈ।
ਇੱਥੇ ਲਿਆਓ ਯਾਰ ਬਾਈ ਮੂਰੇ।
ਨੰਦੂ ਖੁੱਡੀਆਂ, ਬਲਜੀਤ ਅਰਨੀ, ਬਲਜੀਤ ਅਰਨੀ ਵਾਲਾ, ਕੋਨਾ ਸਿੰਘਾ, ਅਮਨਦੀਪ ਔਲ ਖਰਾਣਾ।
ਓਏ ਅਮਨਦੀਪ ਬਾਬਾ ਖਰਾਣਾ।
ਲੱਖਾ ਕੋਟ ਭਾਈ, ਜੱਗੀ ਗਿੱਦੜਵਾ।
ਹੈਗਾ ਵੀਰੇ। ਕਿੱਥੇ ਆ?
ਓ ਯਾਰ ਵੇਖ ਲੈ ਇੱਕ ਮਿੰਟ, ਜਿਹੜਾ ਆਉਂਦਾ ਠੀਕ ਆ, ਨਹੀਂ ਕਹਿੰਦੇ
ਆ ਗਏ, ਆ ਗਏ, ਖੜ ਜਾਓ। ਅੰਗਰੇਜ਼ ਕੋਟਲੀ, ਇਨਕਲਾਬ ਕਾਲਚਰਾਣੀ, ਗੁਰਦੀਪ ਰਮਾਣਾ, ਮੰਨਾ ਤੇ ਆਉਣਾ, ਉਹ ਮੰਨਾ ਤੇ ਆਉਣਾ, ਉਹ ਮੰਨਾ ਤੇ ਆਉਣਾ, ਮਾੜੇ ਮਾੜੇ ਹੋ ਗੁਰਦੀਪ ਦੌਲਾ,
ਅਮਨਦੀਪ ਦੌਲਾ। ਓ ਭਾਈ ਲਿਆਓ ਯਾਰ।
ਗੋਬਿੰਦ ਜੋਧਪੁਰ, ਸਤਨਾਮ ਕੋਠੇ, ਬਬਲੂ ਬਠਿੰਡਾ, ਤੜਕੇ ਫੜਾ ਗਿਆ ਇਹ ਕਬੂਤਰ।
8 ਵੱਜ ਗਏ ਨੀ।
ਸੁਬਾਹ ਲਿਆ ਫੌਜੀ ਮੰਗਿਆ ਨਾ, ਤੇ ਜੱਸਾ ਮੰਗਿਆ ਨਾ।
ਸੁਬਾਹ ਰਹਿਣ। ਉਹ ਫੌਜੀ ਮੰਗਿਆ ਨਾ ਇਹ ਜੱਸਾ ਮੰਗਿਆ ਤੜਕੇ ਫੜਿਆ।
ਨਹੀਂ ਨਹੀਂ, ਇਹ ਕੱਲ ਵਾਲਾ ਗਾ ਉਹ।
ਨਹੀਂ ਨਹੀਂ,
ਜਿਹੜਾ ਇਹਦੇ ਰਾਤ ਮੋਹਰ ਨਹੀਂ ਲਵਾਈ ਸੀ ਉਹ।
ਇਹ ਸਤਨਾਮ ਵਾਲਾ, ਇਹ ਸਤਨਾਮ, ਇਹ ਸਤਨਾਮ ਦੇ ਨਾਂ ਤੇ ਥੋੜਾ, ਤੇਰੇ ਨਾਂ ਤੇ ਆ। ਇਹ ਕਿਹੜਾ?
ਜੱਸੇ ਜੱਸੇ ਟੂਸੇ ਪੁੰਜੇ ਵਾਲਾ ਰਾਤ।
ਓਏ ਨਾ ਯਾਰ, ਇਹ ਤਾਂ ਮੈਂ ਤੇਰੇ ਨਾਂ ਤੇ ਲਿਖਾਇਆ ਯਾਰ, ਉਹੀ ਮਰੀ ਜਾਂਦੇ ਆ ਤੁਸੀਂ ਆ ਕੇ। ਮੈਂ ਲਿਖਾਇਆ ਕਬੂਤਰ ਇਹ। ਆ ਯਾਰ ਰੰਗ ਤੇ ਯਾਰ, ਕਾਲਾ ਟੂਸਾ ਕਾਲੀ ਟੋਰੀ।
ਰਾਤ ਤੈਨੂੰ ਕੀ ਕਾਲੀ ਸਭ ਤੋਂ ਪਹਿਲਾਂ ਭਾਇਆ ਕਬੂਤਰ ਤੇ ਭੱਜ ਪਿਆ।
ਜੱਸਾ ਕਿਹੜੇ ਨਾਲ? ਜੱਸਾ
ਮੰਗ ਰਿਹਾ ਕਾਲਾ ਟੂਸਾ ਕਾਲੀ ਟੋਰੀ।
ਇਹ ਰਾਤ ਵਾਲਾ ਹੀ ਆ,
ਰਾਤ ਵਾਲਾ ਕਬੂਤਰ ਹੈ।
ਰਾਤ ਹੀ ਫੜਿਆ।
ਕਾਲੀ ਟੋਰੀ ਕਰ
ਓਏ ਬਾਈ ਲਾਲ ਲਾਲ ਦੋ ਕਬੂਤਰ ਐ ਇਹਦੇ।
ਦੋ ਆ, ਦੋ ਆ ਯਾਰ। ਸਹੀ ਗੱਲ ਆ ਯਾਰ।
ਹੁਣ ਕਾਲੀ ਟੋਰੀ ਆ।
ਗੁਲਾਬੀ ਵਾਲਾ ਉਹ ਬੈਠਾ ਯਾਰ, ਗੁਲਾਬੀ ਵਾਲਾ
ਉਹ ਕਲੀਅਰ ਤਾਂ ਕਰੋ ਨਾ, ਰੰਗ ਬਦਲੋ ਨਾ।
ਓਏ ਉਹਦਾ
ਆ ਸਤਨਾਮ ਮੰਗਿਆ ਨਾ।
ਜੱਸਾ ਮੰਗਿਆ ਨਾ ਯਾਰ।
ਇਹ ਹੁਣ ਗੱਲ ਸੁਣ ਲਾ।
8 ਵਜੇ 1 ਮਿੰਟ ਹੋ ਗਿਆ।
ਆ ਜਾ।
ਬਸ ਹਜੇ ਤਾਂ ਚੈਕਿੰਗ ਚੱਲੀ ਜਾਂਦੀ ਤਾਂ ਵੀਰੇ।
ਬੜੇ ਟਾਈਮ ਦੇ ਵਿੱਚ ਉਹਨਾਂ ਨੂੰ ਮੈਂ ਮੁੜਿਆ।
ਉਹ ਆ ਗਿਆ ਪਿਓਰੀ ਵਾਲਾ ਵੀ ਆ ਗਿਆ। ਉਹ ਪਿਓਰੀ
ਤਾਂ ਮੈਂ ਫਿਰ ਇੱਥੇ ਹੀ ਮੁੜਿਆ।
ਟਟੀਰੀ ਆ ਗਈ, ਟਟੀਰੀ ਸਾਡੀ ਮਗਰ ਰਹਿੰਦੀ ਹੈ। ਟਟੀਰੀ ਆ ਗਈ। ਹੋਰ ਚੋਬਰਾ?
ਹਾਂ ਜੀ, 5 10 ਮਿੰਟ।
ਹੋਰ ਸੈੱਟ ਹੈ ਮੋਲ ਸੱਦਾ ਤੈਨੂੰ ਹੈ? ਤੈਨੂੰ ਮੈਂ ਹੱਦ ਦੇਣਾ ਆਊਗਾ ਇਹਨੇ। ਇਹ ਫਿਰ ਮੋਈ, ਇਹ ਨਾ ਮੋਈ ਵਾਲਾ ਖੰਡ ਹੈ ਮਿੱਠੀ
ਇਹਦਾ ਮੱਗਰ ਮਿੱਠੀ ਹੈ।
ਮੱਗਰ।
ਇਹਦਾ ਸਾਡੀ ਮੱਗਰ ਮਿੱਠੀ ਹੈ।
ਬੰਤ ਨੂੰ ਬੋਲੀ ਮਾੜਾ ਬੰਤ ਨੂੰ।
ਹੈਲੋ, ਕੈਸੇ ਹੋ? ਕੈਸੇ ਹੋ? ਠੀਕ ਹੋ?
ਤੜਕੇ ਫੜਿਆ।
ਪਾਣੀ ਪੂਣੀ ਦੇਣਾ ਕਿਰਨ?
ਪਾਣੀ ਵੀ ਦੇਣਾ ਹਜੇ ਤੇ ਵੀ ਆਂਦੇ।
ਅਜਾ ਇਹਦਾ ਪਾਣੀ ਪੂਣੀ ਦੇਣਾ ਹੋਊ ਇਹਦਾ। ਕਿੱਧਰ ਗਏ ਬੰਦੇ ਆਪਣੇ ਗੋਸ਼ਾਲ, ਕਿੱਧਰ ਗਿਆ ਫਿਰਦੇ ਨਾ? ਆਇਆ ਫਿਰ, ਆਇਆ, ਉਹਨਾਂ ਕੋਲੇ ਖੜਦੇ ਆਪਾਂ। ਉਹ ਗੱਗੂ ਆਇਆ ਮਾੜਾ, ਉੱਥੇ ਬਹਿਣੇ ਖੜ ਕੇ ਆਪਾਂ। ਓਲੇ ਲੱਗਣ ਲੱਗ ਜਾਂਦੇ,
ਹਾਂ, ਉਹਦੇ ਦਿਖਾ ਦੇ ਤਾਂ ਹੀ ਵਿੱਚ।
ਓਲੇ ਬੱਚੇ ਜਾਂਦੇ। ਲੈ ਬਈ, ਵੇਖ ਜਾਂਦੇ, ਸੱਟ ਆ ਜਮਾ। ਵੱਜ ਗਏ ਨਾ ਹਰਿਆਂ ਦੇ ਬਾਬਾ ਜੀ।
ਹਾਂ,
ਉਹ ਕਜੇ ਕਿੱਥੇ ਵੇਖੋ,
ਉਹ ਯਾਰ ਡਾਰ ਹੀ ਬਣ ਗਈ।
ਇਹ ਉਨੇ ਹੀ ਫੇਰ ਬਣ ਗਏ ਨਾ ਤਾਂ।
ਹੈਗੇ 30 ਕਬੂਤਰ ਆਈ ਅੱਜ ਦੂਸਰ ਦੇ ਵਿੱਚ 30 ਆ।
30 30 31 ਕਬੂਤਰ ਹੈਗੇ ਆ, ਵੱਧ ਵੱਧ ਭਾਵੇਂ ਹੋਵੇ, ਘੱਟ ਨਹੀਂ ਹਨਾ, ਵੱਧ ਹੀ ਹੋਣ।
ਹਾਂ, ਬਾਕੀ ਤੜਕੇ ਫੜ ਕੇ ਛੱਡੇ, ਬਾਕੀ ਲੈਫਟ ਦਿਖਾਵਾਂਗੇ ਤੁਹਾਨੂੰ। ਹਾਂ, 30 ਤੋਂ 35 ਕਬੂਤਰ ਆ।
30 ਤੋਂ 35 ਕਬੂਤਰ ਹੈਗੇ ਹੈਗੇ ਬਸ। ਹੁਣ ਆ ਜਾਂਦੇ, ਵੇਖ
ਡਾਰ ਬਣ ਗਈ, ਡਾਰ
ਡਾਰ ਹੀ ਬਣ, ਕੱਲ ਹੀ ਡਾਰ ਹੀ ਬਣ ਗਈ ਨਾ। ਲਓ ਬਈ, ਓਕੇ। ਆ ਕਿਵੇਂ ਬਹਿੰਦਾ ਐ ਨੀ ਕਿਵੇਂ? ਲੈ ਬਈ, ਆ ਗਈ ਤੜਕੀ ਬਹਿਰੀ ਆ ਗਈ ਬਈ। ਆ ਆਉਂਦੀ, ਆ ਜਾਂ ਤੜਕੀ ਪੈ ਗਈ ਭੈਣ ਦੀ, ਤੜਕੀ ਪੈ ਗਈ।
ਪੈ ਗਿਆ ਖੱਡਾ।
ਪੈ ਗਿਆ, ਪੈ ਗਿਆ, ਪੂਰਾ ਹੀ ਪੈ ਗਿਆ। ਆ ਫਿਰ ਸਾਹਮਣੇ
ਮੈਂ ਬਣਾਉ ਸ਼ਾਟ ਦਾ।
ਤਾਂ ਤੂੰ ਬਣਾ ਲਾ। ਆ ਆ ਗਈ ਸਾਹਮਣੇ ਹੈ, ਤੜਕੀ ਪੈ ਗਈ ਭੈਣ ਯਾਰ ਦੀ। ਕਹਿੰਦਾ ਬਖਸ਼ ਗਈ ਬਹਿਰੀ ਮੈਨੂੰ ਲੱਗਦਾ, ਉਹ ਪੜਾਕਾ ਚਲਾਤਾ ਸੀ ਤਾਂ ਕਰਕੇ ਨਾ, ਤੇ ਨਹੀਂ ਤਾਂ ਨਹੀਂ ਛੱਡਦੀ ਸੀ, ਨਹੀਂ ਤਾਂ ਪਾ ਆਂਦੀ ਖੱਦਾ।
ਹਾਂ
ਆਊਗੀ ਫਿਰ 5 ਮਿੰਟ ਨੂੰ ਵੇਖੀ ਤੂੰ, 5-10 ਮਿੰਟ ਰੁਕ ਤੇ ਦੁਬਾਰੇ ਫੇਰ ਆਊਗੀ ਤੇ ਫਿਰ ਲੈ ਕੇ ਹੀ ਜਾਊ ਇੱਕ ਅੱਧਾ ਹੀ, ਐਂ ਛੱਡਦੀ ਨਹੀਂ। ਤੂੰ ਕੱਲ ਦੇ ਕਬੂਤਰ ਕੋਹ ਨਾ ਥੱਕੀ ਆ ਬਈ ਯਾਰ, ਜ਼ੋਰ ਤਾਂ ਲੱਗੇ ਹੀ ਜਾਨਵਰ ਦਾ। ਉਹਨੇ ਫੜਨਾ, ਉਹਨੇ ਫੜਨਾ ਹੈ। ਉਹ ਕੱਲ ਦੋ ਲੈ ਗਈ ਤੇ ਅੱਜ ਵੀ ਲੈ ਕੇ ਜਾਊ ਇੱਕ ਅੱਧਾ, ਪੱਕੀ ਗੱਲ ਜਾਵਾ।
ਉਹਦਾ ਉਹ ਕੀ ਕਹਿੰਦੇ ਹੁੰਦੇ ਆ, ਬ੍ਰੇਕਫਾਸਟ ਕਰਨ ਆਈ ਸੀ ਬੈਟਰੀ, ਰਾਤ ਦੀ ਬੈਟਰੀ
ਆ ਫਿਰਦੇ ਸਾਰੇ ਕਬੂਤਰ। ਹਾਂ ਹਾਂ, ਲਿਆਂਦੀ
ਹੈਗੀ ਆ, ਉਹ ਆਉਂਦਾ ਬੰਦਾ ਕੋਈ ਨਹੀਂ ਲੈ
ਮੈਂ ਕਬੂਤਰਾਂ ਦੋ ਤੇ ਬੈਠੇ ਹਾਂ ਇੱਥੇ ਆਪਾਂ।
ਇੱਥੇ ਦਾ ਕੀੜਾ।
ਤੇ ਕਬੂਤਰ ਉੱਡੇ 27 ਹਨਾ, 27 ਦੇ ਮੁੱਲ ਲੱਗੀ, 27 ਉੱਡੇ ਤੇ ਇੱਕ ਵਾਲਾ ਬਹਿ ਵੀ ਗਿਆ।
ਹੂੰ।
ਸੁਖਜਿੰਦਰ ਕਿਹੜਾ ਕਾਲਾ ਟੂਸਾ ਤੇ ਕਾਲਾ ਕਾਲਾ ਪੂੰਝਾ ਆ ਬੈਠਾ ਸਾਹਮਣੇ ਕੋਠੀ ਤੇ ਬਈ, ਠੀਕ ਹੈ।
ਪੂੰਝਾ।
ਇੱਕ ਇਹ ਸੁਖਜਿੰਦਰ ਦਾ ਇਹ ਤੜਕੀ ਬਹਿ ਛੱਡਣਾ ਸਾਰੀ ਬਹਿ ਗਿਆ ਬਸ।
ਸੁਖਜਿੰਦਰ ਦਾ ਇਹ ਤੋਰੀ ਵਾਲੇ ਦਾ ਤੜਕੇ ਹੀ ਬਹਿ ਗਿਆ। ਕੀ ਦਿੱਤਾ ਸੀ ਓਏ?
40 ਕੁ ਮਿੰਟ ਉੱਡਿਆ। ਕੀ ਦਿੱਤਾ ਬਈ ਇਹਨੂੰ?
ਕੀ ਦਿੱਤਾ ਸੀ? ਪਤਾ ਨੀ ਕਿਹੜੀ ਜੜੀ ਬੂਟੀ,
ਮਾਂ ਨੂੰ ਦਿੱਤੀ ਸਵਾਜ ਗਿੰਡੀ।
ਸਵਾਹ ਚੁੰਡੀ ਤਾਂ ਹੀ ਬਾਹਲਾ ਚਿਰ ਉੱਡ ਗਿਆ ਉਹ ਕੀੜਾ ਜੜੀ।
ਕੀੜਾ ਜੜੀ ਦੇਤੀ ਇਹਨੇ।
ਚਲੋ ਵੀ ਤੇ ਚੱਲਦੇ ਹੁਣ ਆਪਾਂ ਘਰੇ ਤੇ ਨੀਰਾ ਚਾਰਾ ਵੱਢ ਕੇ ਲਿਆਉਣਾ ਪਹਿਲਾਂ ਤਾਂ, ਤੇ ਫੇਰ ਵੇਖਾਂਗੇ, ਆਵਾਂਗੇ ਦੁਬਾਰੇ ਹਨਾ, ਤੇ ਦਿਖਾਵਾਂਗੇ ਤੁਹਾਨੂੰ, ਬਾਜੀ ਦੀ ਅਪਡੇਟ ਦੇਵਾਂਗੇ ਸਾਰੀ ਕੀ ਬਣਦਾ ਹੈਗਾ ਜੀ। ਆਏ ਸੀ ਪਿਉਰੀ ਸੁਖਜਿੰਦਰ ਨੂੰ ਛੱਡਣਾ ਤੇ ਸੁਖਜਿੰਦਰ ਨੇ ਚਾਹ ਪਾਣੀ ਪੀ ਕੇ ਜਾਇਓ।
ਹਾਂ,
ਤੇ ਨਾਲੇ ਇੱਥੇ ਥੱਲੇ ਕੁਝ ਵੀ ਨਹੀਂ ਹੂੰ ਐ ਚੰਦਾ ਲਾਗ ਨਹੀਂ ਕਹਿਣਾ ਤੂੰ।
ਜਿੰਦਾ ਕਰ ਮੈਂ ਦਾਣੇ ਵੀ ਨਹੀਂ ਪੱਕ ਗਿਆ ਬਈ।
ਕਬੂਤਰ ਹੀ ਕਿੱਧਰ ਗਏ? ਕੱਢ ਕੇ ਲੈ ਕੋਈ ਜਾ ਓਏ।
ਹੋਰ ਮੈਂ ਦਾਣੇ ਵੀ ਨਹੀਂ ਪੱਕ ਗਿਆ।
ਦਾਣੇ ਫਿਰ ਪਾ ਦੇ ਹੁਣ। ਆ ਆਪਣਾ ਉੱਡਿਆ ਫਿਰਦਾ ਆਪਣੇ ਹੀ ਆ।
ਦਾਣੇ ਖੜ ਜਾ, ਬਾਈ ਕਰਦਾ।
ਆ ਹੋ ਜਾਂਦਾ।
ਆਇਓ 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 ਆਇਓ।
ਇਹ ਜਾਂਦਾ ਹੈ। ਚੱਲ ਫਿਰ ਹੁਣ ਜਾਣੇ ਹੀ ਆ 5-4 ਮਿੰਟ ਤੱਕ ਬਾਅਦ ਚਾਹ ਪਾਣੀ ਪੀ ਕੇ। ਜੀ ਸੁਖਜਿੰਦਰ ਨੂੰ ਛੱਡ ਕੇ ਤੇ ਪਿੰਡ ਨੂੰ ਰਵਾਨਗੀ ਪਾਤੀ ਹੈ। ਤੇ ਹੁਣ ਮੁੰਡਾ ਆਪਾਂ ਕਿੰਨੇ ਵਜੇ ਚੱਲਾਂਗੇ ਬਾਈ ਜੀ?
ਆਪਾਂ ਹੁਣ ਠਹਿਰ ਕੇ ਆਵਾਂਗੇ ਰਿਕਾਰਡਿੰਗਾਂ ਸੁਣ ਕੇ, ਮਾਹੌਲ ਜਿਹਾ ਬਣ ਗਿਆ ਜਦੋਂ ਐਂਡ ਜੇ ਤੇ।
ਆਪਾਂ ਵੀ ਲਗਭਗ 2-3 ਵਜੇ ਦੇ ਅਖੀਰ ਕੱਲ ਨੂੰ ਟਾਈਮ ਜਿਹਦੇ ਤੇ ਉਹ ਪਹਿਲਾਂ ਹੁਣ ਖੇਤ ਕੰਮ ਕਰਦੇ ਆ।
ਹਾਂ, ਉਦੋਂ ਉਦੋਂ ਆਵਾਂਗੇ। ਬਸ 6:30 ਦਾ ਟਾਈਮ ਕਰਾਉਣਾ ਕਹਿੰਦੇ ਅੱਜ, ਹਨਾ?
6:30 ਟਾਈਮ ਕਰਾਉਣਾ।
ਮੈਂ ਤੇ ਖੇਤ ਦੇ ਕੰਮ ਕੁੰਮ ਰੈਡੀ ਲਾਉਂਦੇ ਤੇ ਮੈਂ ਕਬੂਤਰ ਬਾਤਰ ਦੇਖ ਲਓ ਘਰੇ।
ਹਾਂ, ਤੁਸੀਂ ਕਬੂਤਰ ਕਬੂਤਰ ਵੇਖ ਲਿਓ ਤੇ ਫਿਰ ਨਾਲ ਰੀਲ ਪਾਵਾਂਗੇ ਆਪਾਂ।
ਹਾਂ, ਰੀਲਾਂ ਬਣਾ ਕੇ ਪਾਵਾਂਗੇ।
ਤੇ ਚਲੋ ਬਾਬੇ ਚੱਲਦੇ ਆ ਪਿੰਡ ਤੇ ਫਿਰ ਵੇਖਦੇ ਆ। ਲਓ ਜੀ, ਆ ਗਏ ਪਿੰਡ।
ਦਵਣੀ ਨੇ ਖੇਸ ਨਾਲ ਸਨਮਾਨਿਤ ਕੀਤਾ ਜੀ ਆਪਾਂ ਨੂੰ।
ਲੈ ਕਰਤਾ ਜੀ, ਜਿੱਤ ਗਿਆ ਤੂੰ ਕੱਪ।
ਬੋਲੇ ਸੋਹਣਿਆ ਤਾਂ ਚੰਗਾ ਜੀ, ਹਾਂਜੀ ਹਾਂਜੀ।
ਚੱਲ ਚੰਗਾ, ਮੈਂ ਖੇਤ ਜਾ ਇਹਨਾਂ ਨੇ ਤੇ ਫਿਰ ਉੱਥੇ ਕਰਦੇ ਆ। ਖੇਤ ਆ ਗਏ ਸੀ, ਨੀਰਾ ਵੱਢ ਲਿਆ ਤੇ ਲੋਡ ਕਰਦੇ ਆ। ਇੱਧਰ ਰੈੜੀ ਲੱਦੀ ਨੂੰ ਸਰੋਂ ਟਰੈਡ 'ਚ ਟਰਾਲੀ ਚੱਚ ਤੇ ਨੀਰਾ ਲੱਦ ਕੇ ਦਵਾ ਦਵਾ ਤੇ ਫਿਰ ਸਰੋਂ ਮੈਂ ਲਦਾਈ ਗਏ ਨਾ, ਫਿਰ ਚੱਲ ਕੇ ਵੀਡੀਓ ਅਪਲੋਡ ਕਰਦੇ ਆਪਾਂ ਕੱਲ ਬਾਜੀ ਵਾਲੀ। ਬਾਬਿਓ ਤੇ ਖੇਤੋਂ ਆ ਗਏ ਆਪਾਂ, ਨਹਾ ਧੋ ਲਏ, ਫਰੈਸ਼ ਹੋ ਗਏ। ਤੇ ਗੋਸ਼ੇ ਤੋਂ ਮੈਂ ਫੋਨ ਕਰਕੇ ਪੁੱਛੇ ਗੋਸ਼ੇ ਨੂੰ ਵੀ ਆਪਣੇ ਕਬੂਤਰ ਕਿੰਨੇ ਕੋਲ ਹੈਗੇ, ਉਹਦੇ ਕਹਿਣ ਦੇ ਮੁਤਾਬਕ। ਤੇ ਬਾਕੀ ਆਪਾਂ ਹੁਣ ਚੱਲਦੇ ਹਾਂ ਉੱਥੇ, ਹੁਣੇ ਹੀ ਜਾਂਦੇ ਹੈਗੇ। ਮੈਂ ਸੱਦਿਆ ਗੱਗੂ ਨੂੰ, ਮੈਂ ਤੂੰ ਮੋਟਰਸਾਈਕਲ ਲੈ ਕੇ ਆਪਾਂ ਚੱਲਦੇ ਹਾਂ ਉੱਥੇ ਬਾਜੀ ਤੇ। ਉਹ ਕਹਿੰਦਾ ਬਾਈ ਜੀ 6 ਕਬੂਤਰ ਰਹਿ ਗਏ ਤੇ 30 ਕਬੂਤਰ ਛੁੱਟੇ ਸੀਗੇ, ਤੇ ਕਹਿੰਦਾ ਕਿ 6 ਰਹਿ ਗਏ, ਬਾਕੀ ਸਾਰੇ ਬਹਿ ਗਏ। ਬਾਕੀ ਨੂੰ ਪਤਾ ਨਹੀਂ ਕੀ ਚੱਕਰ ਹੈ, ਕੀ ਬਣਿਆ, ਵੀ ਬੈਠੇ ਕਿ ਨਹੀਂ ਬੈਠੇ। ਤੇ ਗੱਗੂ ਨੂੰ ਮੋਟਰਸਾਈਕਲ ਲੈ ਕੇ ਆਉਣ ਦਿਓ ਤੇ ਆਪਾਂ ਚੱਲਦੇ ਮੁੜ ਕੇ ਬਾਜੀ ਤੇ, ਤੇ ਤੁਹਾਨੂੰ ਜਾ ਕੇ ਦਿੰਦੇ ਹਾਂ ਅਪਡੇਟ, ਤੇ ਬਣੇ ਰਹੋ ਵੀਡੀਓ ਨਾਲ। ਜੀ ਚੱਲ ਪਿਆ ਪਿੰਡ ਲੂਲਬਾਈ ਨੂੰ ਬਾਜੀ ਤੇ। ਤੇ ਹੋਰ ਸੱਤ ਕੰਮ ਜਮਾ
ਐਨ ਓਕੇ ਰਿਪੋਰਟ, ਕੰਮ ਠੀਕ ਦੇ।
ਕੰਮ ਤੀ ਤੇ ਹੈ ਤੁਹਾਡੇ ਫਿਰ ਜਾਨਵਰ ਆਪਣੇ।
ਹਾਂ ਹਾਂ, ਕਰਦੇ ਆ।
ਚੱਲ ਕੋਈ ਗੱਲ ਨਹੀਂ। ਐ ਮੈਨੂੰ ਲੱਗਦਾ ਕਿ ਮਤਲਬ ਗੋਸ਼ਾ ਬਾਜੀ ਭੜਕਾਊ ਆ ਲੱਗਦਾ ਵੀ ਜਿਹੜੇ ਹਿਸਾਬ ਨਾਲ ਉਹਦੀ ਕਹਿਣ ਦੀ ਗੱਲ ਆ ਵੀ 6 ਰਹਿ ਗਏ, ਫਿਰ 6 ਚੋਂ ਤਾਂ ਹੈਗਾ ਹੀ ਆ, ਕੱਚੀ ਤਾਂ ਹੋ ਹੀ ਜਾਊਗੀ।
ਲੱਗਦਾ ਤਾਂ ਹੈ। ਹਾਂ
ਚਲੋ ਬਾਬੇ ਚੱਲ ਕੇ ਵੇਖਦੇ ਆ ਕੀ ਬਣਦਾਗਾ। ਲਓ ਜੀ ਆ ਗਏ ਆ ਬਾਜੀ ਤੇ। ਤੇ ਕਬੂਤਰ ਲਗਭਗ ਗੋਸ਼ੇ ਤੇ ਗੱਪੀ ਦੇ ਸਾਨੂੰ ਭਰੋਸਾ ਘੱਟ ਹੀ ਸੀ, ਉਹੀ ਗੱਲ ਬਣ ਗਈ।
ਹਾਂ,
ਕਬੂਤਰ ਘੱਟੋ ਘੱਟ ਨਾ ਵਾਲਾ ਵੀ 10 ਤੋਂ 15 ਕਬੂਤਰ ਫਿਰਦੇ ਆ। ਉਹ ਕਹਿੰਦੇ ਸੀ 5-6 ਕਹਿੰਦੇ ਕਬੂਤਰ, ਉਹ 6 ਕਬੂਤਰ ਕਹੇ ਮੈਨੂੰ, ਤੇ 10 ਤੋਂ 12 ਕਬੂਤਰ 15 ਇੱਥੇ ਦੇ ਕਬੂਤਰ ਫਿਰਦੇ ਆ ਲਗਭਗ।
ਕਹਿੰਦਾ 6 ਕਬੂਤਰ, ਕਹਿੰਦਾ ਛੇਤੀ ਆ ਜਾਊਗੇ।
ਕੁਝ ਟਾਈਮ 'ਚ ਹੋਣਗੇ, ਕੁਝ ਕਿਵੇਂ ਹੋਊਗਾ ਨਾ।
ਕਬੂਤਰ ਵਧੀਆ ਫਿਰਦੇ ਆ।
1 2 3 ਸਾਹਮਣੇ ਫਿਰ 7 8 ਤਾਂ ਬਈ ਕਬੂਤਰ ਆਪਣੀ ਨਿਗਾਹ 'ਚ ਹੀ ਫਿਰਦੇ ਸਾਰੇ।
ਬਾਕੀ ਬਾਕੀ ਸਾਰੀ ਤਿਲਕਣ ਬਾਜੀ ਆ, ਕੋਈ ਪਤਾ ਨਹੀਂ।
ਹਾਂ, ਖਾਣਾ ਕੁਚਲਾ?
ਕਬੂਤਰਬਾਜੀ ਨਹੀਂ, ਕੁਚਲਾ ਖਾਵਾਂਗੇ ਕੋਈ ਨਾ।
ਆਹ ਫਿਰ ਉਹਨੂੰ।
ਕੋਈ ਨਾ, ਕਿਧਰੇ ਨਹੀਂ ਜਾਂਦਾ ਇਹ।
ਇਹ ਬਾਜੂ ਇਹ ਮੁੜ ਕੇ ਨਹੀਂ ਖੜਨਾ।
ਬਾਈ ਓਏ,
ਬਣਾ ਦੇ ਦੋ, ਹਾਂ ਖਾਣੀ ਅਸੀਂ। ਸ਼ਾਹ ਲਾਲਾ ਲਾਲਾ ਸ਼ਾਮੇ ਲਾਲਾ।
ਸਤਿ ਸ੍ਰੀ।
ਤੇ ਖਾ ਕੇ ਕੁਚਲੇ ਅਸੀਂ, ਠੀਕ ਹੈ, ਦੋ ਦੋ।
ਕੁਚਲੇ ਖਾ ਲਏ ਜੀ, ਕੰਮ 30 ਤੇ ਆ ਸਾਡਾ ਹੁਣ ਪੂਰਾ ਰੱਜੇ ਹੋਏ ਆ।
ਤੇ ਕਬੂਤਰ ਐ ਨਹੀਂ ਪਤਾ ਹੁਣ ਵੀ ਕਿੰਨੇ ਕੁ ਰਹਿ ਗਏ, ਉਨੇ ਕੀ ਮਤਲਬ ਬੈਠੇ ਬਹਿਣੀ ਹੈ ਨਾ, ਕੋਈ ਲੱਗ ਤਾਂ ਰਿਹਾ ਨਹੀਂ ਵੀ ਕੋਈ ਤੱਕ ਤਾਂ ਹੋਣੀ ਰਿਕਾਰਡਿੰਗ ਵੀ ਇੰਨਾ ਕੁ ਦੱਸਦੇ ਆ ਵੀ ਇੰਨੇ ਰਹਿ ਗਏ, ਇੰਨੇ ਉੱਡ ਗਏ, ਕੀ ਹੋ ਗਿਆ ਨਾ।
ਨਾ ਰਿਕਾਰਡਿੰਗ ਪਾਉਂਦੇ ਆ ਚੱਜ ਨਾਲ ਕੋਈ,
ਬਸ ਫਿਰਦੇ ਆ 1 2 3 ਗਿਣਤੀ ਦੇ ਹੈਗੇ 10 12 ਕਬੂਤਰ।
ਚੱਜ ਨਾਲ ਦੱਸਦੇ ਨਹੀਂ ਗੇ ਖੁੱਲ ਕੇ ਜੇ।
ਆਪਣੇ ਬੰਦੇ ਸਕੂਲ 'ਚ ਬੈਠੇ, ਆਪਣੇ ਬੰਦੇ ਉਧਰ
ਅੱਛਾ, ਕੋਈ ਨਾ, ਉੱਥੇ ਵੀ ਚੱਲਾਂਗੇ ਤੁਹਾਨੂੰ ਲੈ ਕੇ।
ਦੂਜੇ ਪਾਸੇ ਸਕੂਲ 'ਚ ਬੈਠੇ ਆ, ਬਹਿਣੇ ਉਧਰ ਵੀ ਗੇੜਾ ਗੂੜਾ ਮਾਰ ਕੇ ਨਾ। ਚਲੋ ਉਧਰ ਤਾਂ ਬੈਠੀ ਆ ਤੇ ਇੱਧਰ ਆਪਾਂ ਵੇਖ ਲੈਂਦੇ, ਨਿਗਾਹ ਮਾਰ ਲੈਂਦੇ ਆ। ਚਲ ਕੋਈ ਗੱਲ ਨਹੀਂ ਜੀ। ਤੇ ਆ ਗਏ ਆ ਸਕੂਲ ਦੇ ਵਿੱਚ, ਤੇ ਕਬੂਤਰ ਫਿਰਦਾ ਆਪਣਾ ਇੱਥੇ ਸਕੂਲ ਦੇ ਵਿੱਚ ਫਿਰਦਾ ਹੈ ਤੇ ਪੜਨ ਆਇਆ ਜਿੱਥੇ ਆ ਰਾਤ ਕਬੂਤਰ ਤੁਹਾਨੂੰ ਰਾਤ ਵੀਡੀਓ ਮਤਲਬ ਸਾਫ਼ ਨਹੀਂ ਆਈ ਸੀਗੀ, ਤੁਹਾਨੂੰ ਦਿਖਾਣੇ।
ਪੜਨ ਆਇਆ ਜਮਾਤ, ਦੋ ਦਿਨ ਸਕੂਲ ਨਹੀਂ ਆਇਆ ਪਹਿਲਾਂ ਉਹਨੂੰ। ਹਾਂ
ਆਹ ਸਪਾਈਦਾ ਨਹੀਂ ਸਾਹਮਣੇ ਆਪਣਾ, ਆਹ ਉਰਲਾ ਸਪਾਈਦਾ, ਇਹਦੀ ਉਹ ਟੀਸੀ ਤੇ ਬੈਠਾ ਸਿਰ ਤੇ, ਉਹ ਡਾਹਣੀ ਸਾਹਮਣੇ ਵਾਲੇ ਤੇ। ਤੇ ਹੁਣ ਇੱਥੇ ਫੇਰ ਘੁੱਕੀ ਜਾਂਦਾ, ਪਰ ਲੱਗਦਾ ਨਹੀਂ ਸਾਨੂੰ ਵੀ ਕਬੂਤਰ ਟਾਈਮ ਕਰੂਗਾ ਕੁਛ ਇਹਦਾ, ਠੀਕ ਹੈ।
ਹਾਂ, ਜ਼ੋਰ ਮਾਰੀ ਜਾਂਦਾ ਜਿੰਨਾ ਕੁ ਹੈਗਾ ਵਿਚਾਰੇ ਤੋਂ।
ਜ਼ੋਰ ਜਿੰਨਾ ਕੁ ਹੈ ਮਾਰੀ ਜਾਂਦਾ ਵਿਚਾਰਾ, ਜਿੰਨੇ ਕੁ ਬਿੱਤ ਹੈਗੀ ਆ ਓਨਾ ਮਾਰੀ ਜਾਂਦਾ ਜਰਾ।
ਹਾਂ,
ਤੇ ਬਾਕੀ ਰੱਬ ਜਾਣਦਾ। ਆ ਗਿਆ ਸਿਰ ਤੇ ਹੀ ਲੰਘ ਗਿਆ ਆਪਣੇ ਖੁੱਡੇ, ਦਿਖਾਈਏ
ਇੱਧਰ ਦਿਖਾ ਦੇ, ਦਿਖਾ ਦੇ ਮੁੰਡਿਆ, ਦਿਖਾ ਦੇ।
ਕਿੱਧਰ ਨੂੰ ਗਿਆ, ਕਿੱਧਰ ਨੂੰ ਗਿਆ, ਪਰੇ ਮੁੜ ਕੇ ਇੱਥੋਂ ਆਇਆ ਲੰਘਿਆ ਸੀ ਉਹਨੇ।
ਕਿੱਥੇ ਆ ਜੀ? ਕੋਈ ਨਾ ਜੀ, ਇੱਧਰ ਨੂੰ ਆ ਕੇ ਦਿਖਾ ਦੇ। ਕੱਟ ਦੇ, ਪੌਜ਼ ਲਾ ਦੇ, ਪੌਜ਼ ਕਰ ਦੇ।
ਚਲ ਕੋਈ ਗੱਲ ਨਹੀਂ, ਦੁਬਾਰੇ ਦਿਖਾਉਣੇ ਹੁਣ ਬਾਬੇ ਸਾਈਡ ਤੇ ਲਿਜਾ ਕੇ ਨਾ ਦਿਖਾ ਦਈਏ ਹੁਣ ਕਬੂਤਰ ਕਿੱਥੇ ਆ ਓਏ। ਐਂ ਲੱਗੜਿਆ ਉਹ ਬਲਰ ਬਰਾਈਟਨੈਸ ਹੀ ਘਟਾਈ ਪਿਆ ਫੋਨ ਦੀ, ਆਪ ਹੁੰਦੀ ਨਹੀਂ ਪਹਿਲਾਂ।
ਤੇ ਬ੍ਰਾਈਟਨੈਸ ਹੀ ਬਹੁਤ ਆ। ਅੱਛਾ ਬਾਈ
ਇੱਕ ਮਿੰਟ ਹੋਰ ਦਿਖਾ ਗਿਆ ਬਾਈ, ਇਹ ਕਿੱਧਰ ਲੰਘ ਗਿਆ ਯਾਰ, ਫੇਰ ਗਾਇਬ ਹੋ ਗਿਆ। ਕਿ ਲੈ ਆਹ ਬੜਾ ਸਿਆਪਾ ਖੜ ਗੋਸ਼ੀ ਵਾਲਾ ਕਬੂਤਰ ਆ ਜਾਂਦਾ, ਜਮਾਂ ਵਿੱਚ ਹੀ ਵੜਦਾ ਫਿਰਦਾ, ਵਿੱਚ ਹੀ ਵੜਦਾ ਫਿਰਦਾ ਜਮਾਂ। ਹੁਣ ਸਹੀ ਫੋਕਸ ਹੋਇਆ। ਆ ਜਾਂਦਾ, ਆ ਜਾਂਦਾ, ਆ ਰਿਹਾ, ਆ ਜਾਂਦਾ ਬਈ ਸਾਹਮਣੇ, ਉਹ ਜਾਂਦਾ ਸਾਹਮਣੇ, ਵੇਖੋ ਵੇਖੋ, ਇਹ ਹੋ ਰਿਹਾ, ਫੋਕਸ ਆਊਟ ਹੋ ਗਿਆ, ਠੀਕ ਹੈ। ਲਓ ਜੀ ਤੁਹਾਨੂੰ ਕਬੂਤਰ ਦਿਖਾ ਸਾਹਮਣੇ ਮੈਂ, ਤੇ ਜਮਾਂ ਤੇ ਟੱਚ ਹੀ ਮਾਰ ਗਿਆ ਸੀ ਆਸ਼ ਤੇ ਹੁਣ ਜਮਾਂ ਬਸ ਨੇੜੇ ਸੀ ਕੰਮ। ਬਾਅਦ ਚ ਬਹਿ ਕੇ ਤੁਹਾਨੂੰ ਦਿਖਾ ਦਿਆਂਗੇ, ਜਿੱਤ ਗਿਆ ਹੁਣ ਤਾਂ ਵੀ ਦਿਖਾ ਦਿਆਂਗੇ, ਤੇ ਦਿਖਾਉਣੇ ਆ ਬਾਅਦ ਚ ਤੁਹਾਨੂੰ ਨਾ ਆਪਾਂ। ਜਿਹਦਾ ਡਰ ਸੀ ਉਹੀ ਹੋ ਗਿਆ, ਗੋਸ਼ੇ ਵਾਲਾ ਕਬੂਤਰ ਹੀ ਬਹਿ ਚੁੱਕਿਆ। ਇਹ ਆ ਚੱਕ ਬਈ, ਠੀਕ ਹੈ ਜੂਮ ਭੱਜ ਗਿਆ ਨਾ।
ਹਾਂ,
ਇਹ ਬੈਠਾ ਸੀ 4:15 ਮਿੰਟਾਂ ਦੇ ਤੇ ਵੀਡੀਓ ਹੁਣ ਦੁਬਾਰੇ ਉੱਡ ਗਿਆ ਸੀਗਾ ਤੇ ਦੁਬਾਰੇ ਫੇਰ ਆ ਕੇ ਬਹਿ ਗਿਆ ਇੱਥੇ।
ਹੁਣ ਦੁਬਾਰਾ ਬੈਠਾ ਸੀ।
ਵੇਖੋ ਜੀ ਆ ਰਿਹਾ। ਇਹ ਵੀ ਹੁਣ ਕੁਝ ਬਿਆਨ ਬਾਜੀ ਦੇਣਾ ਚਾਹੁੰਦਾ ਤੂੰ ਵੀ ਕਾਰਨ ਕੀ ਬਣ ਸਕਦਾ ਉਹਦਾ?
ਨਾ ਬਾਈ, ਬਸ ਕਾਰਨ ਬਦਾਮ ਮੁੱਕ ਗਿਆ, ਭੁੱਖਾ ਬਹਿ ਗਿਆ।
ਭੁੱਖਾ। ਹਾਂਜੀ ਥੱਲੇ ਯਾਰ ਕਬੂਤਰ ਉੱਡੇ ਫਿਰਦੇ ਆ, ਫਿਰ ਤਰਾਜ ਨਾ ਕਰਨ ਅਗਲੇ, ਠਹਿਰ ਕੇ ਲਾ ਲਾ।
ਇੱਧਰ ਤਾਂ ਪੁੱਛ ਲਾ ਬਸ।
ਸਵਾ ਆ ਬੇਟਾ ਇੱਥੋਂ ਦਿਖਾਵਾਂ ਜਮਾ ਓਏ।
ਹਾਂ,
ਪਾਣੀ ਦਿਖਾ, ਪਾਣੀ ਦਿਖਾ।
ਉਹ ਖੜ ਜਾ, ਮੈਂ ਪਿਸ਼ਾਬ ਕਰ ਲਾਂ।
ਆ ਬੈਠਾ
ਖਾਲੀ ਹੋ ਕੇ ਬਹਿ ਗਿਆ। ਹੋਰ ਦੂਸਰ ਵਾਲਾ ਕਿਵੇਂ ਬਹਿੰਦਾ ਹੁੰਦਾ ਜਦੋਂ ਬਦਾਮ ਮੁੱਕ ਜਾਂਦੇ ਫਿਰ।
ਆ ਬੈਠਾ ਬਈ, ਇਹਦਾ ਫੂੰਜੇ ਹਿਲਾਈ ਜਾਂਦਾ, ਊਂ ਕਬੂਤਰ ਜਮਾ ਸੈੱਟ ਬੈਠਾ ਯਾਰ। ਨਹੀਂ ਨਹੀਂ ਬਸ ਹਾਲ ਕੇ ਕੀ ਆ ਜੇ ਤਾਂ ਜੱਕਦਾ ਰੱਖ।
ਆਇਆ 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 ਆਇਆ।
ਆਏ ਪੈਗ ਪਾਈ ਜਾਂਦਾ।
ਆਇਆ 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 ਆਇਆ।
ਵਿੱਚ ਹੀ ਪੋਟਾ ਦੇਖ ਕਿੱਥੇ ਬਣਾ ਵਿੱਚ।
ਆਇਆ।
ਪੋਟਾ ਵੇਖੀ।
ਆਇਆ ਆਇਆ।
ਪੋਟਾ ਵੇਖਦਾ ਵਿੱਚ ਹੀ ਬੜਿਆ ਪਜਾਮਾ।
ਆਇਆ ਬੈਠਾ ਲਾ ਪੁੱਛਾਂ ਜੜੀ।
ਬਣਾ ਦੀ ਛਤਰੀ ਵੀ ਮੁੰਡੇ ਨੇ ਦਰਬੋਂ ਵੇਖੋ ਧੀ ਨੇ ਚਿਰਾਗ ਜਿਹਾ ਬਣਾ ਕੇ ਲੈ ਗਿਆ ਹੋਰੀ।
ਲਾ ਦੇ ਨਾ ਨਿਕਲਿਆ ਹੋਇਆ ਭੈਣ ਨਾ ਜੈਨ ਨਾ ਨਿਕਲਿਆ। ਮੈਂ ਕਿਹਾ ਭੈਣ ਨਾ ਜੈਨੀ ਨਾ ਨਿਕਲਿਆ ਵਿੱਚੋਂ।
ਛਤਰੀ ਵੇਖੀ ਦੀ ਓਏ। ਉਹ ਛਤਰੀ ਦਿਖਾਈ ਤੇ ਤੇਰੀ।
ਆ ਕਬੂਤਰ ਫੜਨ ਦਾ ਨਵਾਂ ਸਟਾਈਲ ਜੀ, ਜੇ ਕਿਸੇ ਦਾ ਕਬੂਤਰ ਬਹਿ ਜੇ ਬਾਜੀ।
ਬਸ ਕੋਟ ਹੋਵੇ ਨੀਲਾ ਨੀਲਾ ਕੋਟ ਹੋਵੇ ਤੇ ਬਸ ਛੋਟੀ ਗੰਦੀ ਇੱਕ।
ਹਾਂ।
ਆ ਵਿਚਾਲੇ ਪਿੰਨਾ ਹੈਗੀ ਇਹਦੇ।
ਕਬੂਤਰ ਫਸਾਇਆ ਵਾ।
ਨਹੀਂ ਵਿਚਾਲੇ ਲਵਲੀ ਕਬੂਤਰ ਬਾਜ਼।
ਕਬੂਤਰ ਦਾ ਤਾਂ ਪਤਾ ਨਹੀਂ, ਘੁੱਗੀ ਜ਼ਰੂਰ ਆ ਜਾਣੀ ਆ। ਉਹ ਦੇ ਘੁੱਗੀ ਝਾਕੀ ਜਾਂਦੀ ਆ ਕਬੂਤਰ ਨਾਲ ਵੱਧ।
ਲਓ ਵੀ ਉੱਥੇ ਤੋਂ ਉੱਡ ਗਿਆ ਕਬੂਤਰ ਆਪਣਾ ਫਾਇਦੇ ਤੋਂ। ਲੈ ਇੱਧਰ ਛਤਰੀ ਮੁੰਡੇ ਦੀ, ਕੋਟ ਬਲੇਟੀ ਪਿਆ ਗੋਸ਼ੇ ਦਾ। ਹਾਂ, ਡੱਕਿਆਂ ਤੇ ਆ ਜਾਂਦਾ।
ਐ ਨਹੀਂ ਪਤਾ ਇਹਦੇ ਤੇ ਆ ਜਾਵੇ।
ਹਾਂ, ਗੇੜੇ ਤਾਂ ਪਾਉਣ ਲੱਗ ਗਿਆ ਓਏ ਤੇਰੇ ਤੇ, ਤੇਰੇ ਤੇ ਮੂੰਹ ਕਰਨ ਲੱਗ ਗਿਆ ਓਏ ਲਵਲੀ, ਤੇਰਾ ਮੂੰਹ ਕਰਨ ਲੱਗ ਗਿਆ। ਇਹ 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 ਉਹ ਉੱਥੇ ਉਹ ਵੜ ਗਿਆ।
ਨਹੀਂ ਨਹੀਂ, ਆਊਗਾ ਆਊਗਾ।
ਆ ਗਿਆ ਆ ਗਿਆ ਆ ਗਿਆ ਕਬੂਤਰ। ਝਾਕਦਾ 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 ਝਾਕਦਾ, ਪਾਣੀ ਝਾਕਦਾ ਕਬੂਤਰ ਝਾਕਦਾ। ਆ ਆ ਆ ਗਿਆ। ਚੱਸ ਤਾਂ ਕਰਦਾ ਵੀ ਸਾਹਮਣੇ ਆ ਬਰਕੈਨ ਤੇ ਆ ਕੇ ਬਹਿ ਗਿਆ। ਆ ਬਹਿ ਗਿਆ ਸਾਹਮਣੇ ਨੇੜੇ ਕੇ।
ਨਹੀਂ, ਛਤਰੀ ਦਾ।
ਆ ਗਿਆ।
ਛਤਰੀ ਤੇ ਝਾਕਦਾ, ਮੰਨਦਾ ਹੀ ਨਹੀਂ ਉਹ। ਮੰਨੂਗਾ।
ਆ ਵੇਖੋ ਸਾਹਮਣੇ।
ਛਤਰੀ ਤੇ ਬੈਠੂ ਜਾ ਗਾਰੰਟੀ।
ਥੱਲੇ ਨੂੰ ਪਾਣੀ ਛਾਲੀ ਜਾਂਦੇ ਜੀ। ਲਓ ਜੀ, ਸਾਡਾ ਬੰਦਾ ਗਿਆ ਕੋਠੇ ਤੇ ਨੂੰ ਪਾਣੀ ਲੈ ਕੇ, ਠੀਕ ਹੈ, ਤੇ ਕਬੂਤਰ ਪੂਰੀ ਫੁੱਲ ਚੱਸ ਕਰ ਰਿਹਾ ਉਤਰਨ ਦੀ। ਛਤਰੀ ਲਾ ਨਹੀਂ ਸਕਦੇ ਆਪਾਂ ਬਈ ਹੁਣ। ਆਊਗਾ ਬਈ ਕਬੂਤਰ, ਫੁੱਲ ਚੱਸ ਕਰੀ ਜਾਂਦਾ ਗਾ।
ਆਪਾਂ ਹੋਰੀ ਵੀ ਮੈਂ ਬੈਠਾ ਰਹਿੰਦਾ ਹੁਣ ਤੇ ਇਹਦੇ
ਆਉਂਦਾ ਹੈ, ਆਊਗਾ, ਖੜਤਾ ਜਾ ਯਾਰ।
ਨਹੀਂ ਨਹੀਂ, ਆਊਗਾ।
ਪੂਰੀ ਫੁੱਲ ਚੱਸ ਕਰਦਾ ਵੇਤ ਲੱਗ ਕਬੂਤਰ। ਕਬੂਤਰ ਮੁੜ ਪਿਆ ਯਾਰ ਪਰੇ ਨੂੰ ਮੂੰਹ ਦਿਆ।
ਥੱਲੇ ਬੈਕ, ਉਹ ਦੇਖ, ਉਹ ਦੇਖ, ਉਹ ਦੇਖ, ਉਹ ਦੇਖ ਕੀ ਕਰਦਾ। ਘੁੰਮ ਗਿਆ ਨਾ, ਤੈਨੂੰ ਕਿਹਾ ਘੁੰਮੂਗਾ।
ਕਬੂਤਰ ਤਾਂ ਘੁੰਮ ਗਿਆ ਯਾਰ।
ਬਈ ਇੰਨਾ ਨੀਵਾਂ ਨਹੀਂ ਆਉਂਦਾ ਹੀ।
ਬਹਿ ਕੇ ਛਾਲ, ਬਹਿ ਕੇ ਛਾਲ, ਤੂੰ ਖੜਾ ਨਾ ਹੋ।
ਜੇ ਬੈਠਣ ਲੱਗਾ ਮੈਂ ਛਤਰੀ ਕਰਦੇ ਆ ਮੂਹਰੇ।
ਹਾਂ, ਸਹੀ ਗੱਲ ਹੈ ਤੇਰੀ, ਸਿਆਣੀ ਗੱਲ ਹੈ।
ਆ ਬੈਠਾ ਹੀ ਕਬੂਤਰ, ਝਾਕਦਾ ਰਿਹਾ ਉਹ ਥੱਲੇ ਨੂੰ।
ਜ਼ੋਰ ਤਾਂ ਲੱਗਿਆ ਪਿਆ ਸਾਰਾ ਹੀ।
ਆ ਬੈਠਾ ਗੋਸਾ, ਗੋਸਾ ਯਾਰ ਸਾਡਾ।
ਉਤਰ ਸਕਦਾ ਜੀ ਉਤਰੂਗਾ ਹੀ ਆਊਗਾ।
ਉਤਰ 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 ਤੁਰ। ਕਬੂਤਰ ਨੇ ਮੂੰਹ ਫੇਰ ਲਿਆ। ਕਬੂਤਰ ਉੱਡੂ, ਜਿਹੜੀ ਗੱਲ ਬਹਿੰਦਾ ਨਹੀਂ ਫਿਰ ਉੱਥੇ ਨਹੀਂ, ਨਾਲ ਨਹੀਂ ਬਹਿੰਦਾ, ਉੱਡ ਕੇ ਸਾਈਡ ਤੇ ਬਹਿ ਜੂਗਾ। ਉਤਰ ਉਤਰ, ਉੱਡ ਪਿਆ, ਉੱਡ ਪਿਆ।
ਲਓ ਜੀ, ਕਬੂਤਰ ਇੱਧਰ ਉੱਡ ਕੇ ਆ ਗਿਆ ਆਪਣਾ। ਕਿੱਥੇ ਬੈਠਾ ਓਏ? ਆ ਬੈਠਾ, ਮੈਂ ਹੋਰ ਹੀ ਪਕੜੇ ਨੇ। ਆ ਬੈਠਾ ਕਬੂਤਰ, ਪੂਰੀ ਉੱਤਰ ਜੱਸ ਕਰੀ ਨਾ ਵੇਖ ਇੱਧਰ। ਇੱਧਰ ਸਾਡੀ ਹੋਮਮੇਡ ਛਤਰੀ, ਰੈਡੀਮੇਡ ਛਤਰੀ। ਆਊ ਥੱਲੇ ਕਬੂਤਰ ਪੂਰੀ ਜੱਸ ਕਰ ਰਿਹਾ। ਕਬੂਤਰ ਦੀ ਪੂਰੀ ਫੁੱਲ ਚੱਸ ਹੈਗੀ। ਘੁੱਗ ਗਿਆ, ਘੁੱਗ ਗਿਆ। ਆਇਆ ਆ, ਉੱਡ ਗਿਆ, ਉੱਡ ਗਿਆ।
ਆ ਗਿਆ ਨੇੜੇ ਆ ਗਿਆ, ਹੋਰ ਵੀ ਨੇੜੇ ਆ ਗਿਆ ਹੋਰ।
ਇੱਕ ਮਿੰਟ ਚ, ਉਹ ਇੱਕ ਮਿੰਟ ਰੁਕ ਯਾਰ। ਲਓ ਜੀ, ਛਤਰੀ ਲਾਤੀ ਤੇ ਪੈਰਾਂ 'ਚ ਉਹਨਾਂ ਨੇ ਬੈਠੂ ਕਿ ਨਾ ਬੈਠੂ। ਬਾਲੋ ਬਾਲੋ ਨੂੰ ਬਰਾ।
ਚੱਕ ਦੇ, ਚੱਕ ਦੇ ਬਈ, ਥੋੜੀ ਚੱਕ ਦੇ।
ਬੈਠਾ ਬੈਠਾ, ਆਊਗਾ ਆਊਗਾ ਆਊਗਾ।
ਹਲਾਣਾ ਹਲਾਣਾ, ਬਸ ਖੜਿਆ ਰੱਖ।
ਹਾਂ, ਆਉਂਦਾ। ਮਾੜੀ ਚੱਕ ਕੇ ਮਗਰ ਨੂੰ ਖਿੱਚੀ,
ਚੱਕ ਕੇ ਮਗਰ ਨੂੰ ਖਿੱਚ ਬਈ।
ਚੱਕ ਕੇ
ਚੱਕ ਕੇ ਖਿੱਚ ਬਈ।
ਚੜ ਗਿਆ ਮੈਨੂੰ ਲੱਗਦਾ, ਚੜ ਗਿਆ, ਚੜ੍ਹ ਗਿਆ।
ਮਾੜਾ ਛਾਲ ਲਾ। ਸਹੀ ਗੱਲ, ਪੈਰ ਚੱਕੇ ਜਾਣਗੇ ਤਾਂ ਹੋਰ ਕੀ ਹੈ।
ਉਹ ਆ ਗਿਆ, ਆ ਗਿਆ, ਛਤਰੀ ਤੇ ਆ ਗਿਆ।
ਚੜ ਗਿਆ, ਚੜ ਗਿਆ। ਉੱਤੋਂ ਹੀ ਮਾਰ ਝਬੁੱਟ, ਥੱਲੇ ਲਿਆਉਣ ਦੀ ਨੀ ਲੋੜ ਬਈ, ਥੱਲੇ ਨਹੀਂ ਫੜੀਦਾ।
ਉਹ ਝਮੁੱਟ ਮਾਰ, ਝਮੁੱਟ ਮਾਰ,
ਇੱਥੇ ਢਾਂਗੀ ਦੀ ਮੀਟ ਪਾ ਕੇ ਉੱਤੋਂ ਮਾਰ।
ਝਮੁੱਟ ਮਾਰ, ਝਮੁੱਟ ਮਾਰ,
ਕਰ ਹੀ ਚਾਹੀਦਾ ਪੂਰੇ ਬੰਨਾ। ਇਹਨੇ ਫੜਿਆ ਨਹੀਂ ਕੋਈ ਨੀ, ਅਰੇ ਨਾਲ ਲਾ ਕੇ ਫੜ ਲੈਂਦੇ।
ਵਿਚਾਲੇ ਆ ਜਮਾ ਕਬੂਤਰ, ਜਮਾ ਵਿਚਾਲੇ ਆ ਕਬੂਤਰ ਢੰਗੀ। ਪਾਲੀ ਝੋਨੇ ਤੇ
ਝਮੁੱਟ ਮਾਰ।
ਥੱਲੇ ਫੜਾ ਦੇ ਬਈ ਡਾਏਗਾ, ਥੱਲੇ ਫੜਾ ਦੇ ਬਈ, ਡਾਏਗਾ।
ਥੱਲੇ ਫੜਾ ਦੇ, ਫੜਾ ਦੇ, ਫੜਾ ਦੇ।
ਨਹੀਂ ਡਾਏਗਾ ਬਈ, ਛਤਰੀ ਬੜੀ ਵੱਡੀ ਹੈ, ਵਿਚਾਲੇ ਬੈਠਾ।
ਹੋਰ ਉਹੀ ਤਾਂ ਗੱਲ, ਹੱਥ ਨਹੀਂ ਪਹੁੰਚਣਾ।
ਵਿਚਾਲੇ ਬੈਠਾ ਛਤਰੀ ਦੇ।
ਉਹ ਛੋਟੀ ਛਤਰੀ ਤੇ।
ਚੱਕ ਬਈ ਓਏ, ਬੱਲੇ ਤੇਰੇ, ਸ਼ੁਕਰ ਹੈ, ਸ਼ੁਕਰ ਹੈ।
ਵਾਹ ਬਈ ਵਾਹ, ਲੱਡੂ ਵਰਗੀਆਂ।
ਫੜ ਲੈ, ਫੜ ਲੈ, ਫੜ ਲੈ, ਫੜ ਲੈ। ਹੋ ਹੋ ਹੋ, ਓਕੇ ਹੋ ਗਈ ਰਿਪੋਰਟ ਬਈ, ਫੜ ਲਿਆ।
ਕੰਮ ਸਫਲ ਬਾਜੀ,
ਆਪਣੀ ਬਾਰੀ ਕੰਪਲੀਟ ਆ ਕਰਾਉਣਾ।
ਕੰਪਲੀਟ ਆ ਬਾਈ।
ਬਸ ਟਾਂਗੀ ਟੁੰਗੀ ਖੋਲ, ਆਪਾਂ ਮੈਂ ਲੁੱਟ ਲਿਆ।
ਆਪਾਂ ਮੇਲਾ ਲੁੱਟ ਲਿਆ।
ਲੈ ਬਈ, ਫੜ ਲਿਆ ਕਬੂਤਰ, ਦਿਖਾ ਕਬੂਤਰ, ਦਿਖਾ।
ਹਟ ਜਾ
ਲਗਾਉਣਾ ਕੀ ਆ ਤੂੰ ਇਹ ਉਹ ਗੱਲਾਂ ਦੇ ਜਵਾਕ।
ਇਹਨੂੰ 8 ਵਜੇ ਆਉਣ ਨੂੰ ਵੀ ਕੁਛ ਨਹੀਂ ਹੋਇਆ ਸੀ।
ਇਹ ਫੂਕ ਮਾਰੀ। ਲੈ ਕਬੂਤਰ ਸਾਰੇ ਹੀ ਪਹਿਲੋਂ ਪੂਰੇ ਪਏ ਬਾ, ਵਿੱਚ ਨਹੀਂ ਕੋਈ ਇਹਦੇ, ਭੁੱਖਾ ਬਹਿ ਗਿਆ ਵਿਚਾਰਾ ਇਹ।
ਆਹ ਚੰਗਾ ਜਿੰਨਾ ਭੁੱਖਾ ਬਹਿ ਗਿਆ ਬਾਈ।
ਚਲ ਆਜੋ ਲੈ ਕੇ।
ਲੈ ਲੈ ਉਰੇ।
ਮੋਹਰ ਲੱਗੀ।
ਆਮਲੇਟ ਬਣਾ ਦੇ। ਕਬੂਤਰ ਮਿਲ ਗਿਆ ਵੀ ਗੋਸੇ ਦਾ।
ਕਬੂਤਰ ਮਿਲ ਗਿਆ ਗੋਸ਼ੇ ਦਾ ਬਈ। ਉਹ ਮਾਰ ਹੀ ਸਕਦਾ ਆਪਾਂ ਨੂੰ ਐਸਾ ਜੀ। ਤੇ ਬਾਜੀ ਤੋਂ ਆ ਗਏ ਆਪਾਂ ਘਰੇ ਤੇ ਕਬੂਤਰ ਨੌਵਾਂ ਟਾਈਮ ਕਰਿਆ ਬਾਈ ਜੀ।
ਨੌ ਨੇ ਟਾਈਮ ਕਰਤਾ।
ਨੌ ਕਬੂਤਰਾਂ ਨੇ ਟਾਈਮ ਕਰਤਾ ਬਾਈ। ਠੀਕ ਹੈ, ਇੱਕ ਮਿੰਟ ਕੈਮਰਾ ਸਾਫ਼ ਕਰੀਏ। ਨਾਂ ਸੁਣਾ ਸਕਦੇ ਆਪਾਂ ਕਿਹੜੇ ਕਿਹੜੇ ਆ, ਕਿਹਦੇ ਕਿਹਦੇ ਕਬੂਤਰ ਨੇ ਟਾਈਮ ਕਰਿਆ? ਮਾੜੀ ਰਿਕਾਰਡਿੰਗ ਸੁਣਾ ਦੇ ਕਰਾਂ, ਛੋਟੀ ਰਿਕਾਰਡਿੰਗ ਸੁਣਾ ਦੇ ਤੇ ਮੁੜ ਕੇ ਚੱਲ ਇਹਨਾਂ ਆਪਣਾ ਚਲ।
ਨਾ ਸੁਣਾ ਦੇ। ਮੈਂ ਕਲਿੱਪ ਐਡ ਕਰ ਦਿੰਦੇ, ਮਾੜੀ ਲੱਭਣੀ ਪੈਣੀ।
ਚੱਲ ਆਪਾਂ 2 ਮਿੰਟ ਰੁਕ ਜਾਨਾ ਮੈਂ। ਸੁਣ ਲਓ।
ਹਾਂਜੀ, ਜਿਹੜੇ ਕਬੂਤਰ ਸ਼ਾਮਲ ਆ ਜੀ ਸੁਣੋ: ਵੀਰੂ ਆਦਮੀਆਂ, ਲੱਖਾ ਮੱਲਣ, ਡਾਕਟਰ ਮਾਹੂਆਣਾ, ਨੰਦੂ ਖੁੱਡੀਆਂ, ਨਿੱਕਾ ਕੋਟਲੀ, ਅੰਗਰੇਜ਼ ਕੋਟਲੀ, ਗੋਬਿੰਦ ਜੋਧਪੁਰ, ਸਤਨਾਮ ਕੋਠੇ। ਆ ਅੱਠ ਕਬੂਤਰ ਸ਼ਾਮਲ ਆ ਬਾਈ ਸਾਡੇ ਕੋਲੇ।
ਲਓ ਬਈ, ਆਹ ਅੱਠ ਕਬੂਤਰ ਜੀ।
ਹਾਂ, ਅੱਠਾਂ ਨੌਂ ਨੇ ਟਾਈਮ ਕੀਤਾ ਜੀ।
ਅੱਠਾਂ ਨੌਂ ਨੇ ਕਬੂਤਰਾਂ ਨੇ ਕਰਿਆ ਟਾਈਮ ਤੇ ਜਿੰਦਾਬਾਦ ਨੀ ਜਵਾਨੀਏ, ਮਾਣ ਤੇਰੇ ਤੇ ਸਾਰੇ ਪੰਜਾਬ ਕਰਦਾ।
ਤੇ ਹਾਂ, ਚੰਗਾ ਬਈ, ਮਿਲਦੇ।
ਚੰਗਾ ਫਿਰ ਮੁੰਡਿਆ, ਪੈਨੇ ਆਪਾਂ 2 ਘੰਟੇ। ਚੰਗਾ ਜੀ ਮਿੱਤਰੋ, ਮੈਂ ਹੁਣ ਲੱਗਦੇ ਹੱਥ ਵੀਡੀਓ ਕਰ ਲਈ ਆਪਾਂ ਐਂਡਿੰਗ, ਠੀਕ ਹੈ। ਤੇ ਬਾਜੀ ਤਾਂ ਵੈਸੇ ਬਹੁਤ ਵਧੀਆ ਹੋਈ ਤੇ ਹਾਰਨ ਨਾਲ ਚਲੋ ਹਾਰਨ ਤਾਂ ਹੁੰਦਾ ਹੀ, ਇੱਕ ਨੇ ਤਾਂ ਹਾਰਨਾ ਹੀ ਹੁੰਦਾ, ਸਾਰੇ ਜਿੱਤਣੇ ਆਉਂਦੇ ਆ। ਤੇ ਚਲੋ ਮੈਂ ਨਾਲ ਦੀ ਵੀਡੀਓ ਦੀ ਐਂਡਿੰਗ ਕਰਦੀ ਹਾਂ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you. ਤੇ ਹੁਣ ਆਪਦੀ ਬਾਜੀ ਮਿਲਾਂਗੇ ਤੁਹਾਨੂੰ, ਟੱਕਰਾਂਗੇ ਤੇ ਉਹ ਵੇਹਣੇ ਹੁਣ ਕਿੱਦੇ ਹੋਊ ਬਾਜੀ, ਕੱਲ ਨੂੰ, ਪਰਸੋਂ, ਕਦੋਂ ਵੀ ਹੋ ਸਕਦੀ ਹੈ ਨੇੜੇ ਤੇੜੇ। ਤੇ ਚਲੋ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਦੱਬ ਕੇ। ਓਕੇ, ਬਾਏ ਬਾਏ, ਰੱਬ ਰਾਖਾ।